ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਆਟੋ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸਾਨੂੰ ਸਵਾਰੀਆਂ ਵੱਲੋਂ ਪੈਸੇ ਪੂਰੇ ਨਹੀਂ ਦਿੱਤੇ ਜਾਂਦੇ, ਇਸ ਲਈ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਅੰਮ੍ਰਿਤਸਰ ਬੱਸ ਸਟੈਂਡ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਆਟੋ ਯੂਨੀਅਨ ਦਾ ਪ੍ਰਧਾਨ ਆ। ਜੰਡਿਆਲੇ ਤੋਂ ਚੱਲਦੇ ਆਟੋ, ਨਵੇਂ ਪਿੰਡ ਤੋਂ ਚੱਲਦੇ ਆ। ਅਸੀਂ ਲੋਕਡਾਊਨ ਦਾ ਜੰਡਿਆਲੇ ਦਾ 30 ਰੁਪਏ, ਰਾਹ ਦੀ ਸਵਾਰੀ 20 ਰੁਪਏ ਕੀਤਾ। ਕਈ ਭੈਣਾਂ ਕਹਿੰਦੀਆਂ ਕਿ ਅਸੀਂ ਮਤਲਬ ਘਰਾਂ 'ਚ ਕੰਮ ਕਰਦੀਆਂ, ਉਹ ਭੈਣਾਂ ਨੂੰ ਕੋਠੀਆਂ ਵਾਲੀਆਂ ਆਪਣੇ ਕੋਲੋਂ 10 ਰੁਪਏ ਦਿੰਦੇ ਨੇ ਤੇ ਮੰਨ ਲਓ ਜੇ ਪੰਜਾਂ ਘਰਾਂ ਦਾ ਕੰਮ ਕਰਦੀਆਂ, 50 ਰੁਪਏ ਇਕੱਠਾ ਕਰ ਲੈਂਦੀਆਂ ਤੇ ਸਾਡਾ ਹੱਕ ਦੇਣ ਦਾ ਉਹਨਾਂ ਦਾ ਹੱਕ ਨਹੀਂ ਬਣਦਾ ਦੇਣ ਦਾ। ਜਿਵੇਂ ਕਿ ਸਿਲੰਡਰ ਆ, ਜੇ ਸਰਕਾਰ ਇੰਨਾ ਗਰੀਬਾਂ ਬਾਰੇ ਸੋਚਦੀ ਆ ਵੀ ਆਟੋ ਵਾਲੇ ਧੱਕਾ ਕਰ ਰਹੇ ਆ, ਕਿ ਸਿਲੰਡਰ 1200 ਰੁਪਏ ਦਾ ਹੋ ਸਕਦਾ ਆ, ਸ਼ਰਾਬ ਦੀ ਬੋਤਲ 600 ਰੁਪਏ ਦੀ ਬੋਤਲ ਹੋ ਸਕਦੀ ਆ, ਜੇ ਉਹ ਘਰ ਵਾਲੇ ਪੀ ਰਹੇ ਆ ਜਾਂ ਘਰ 'ਚ ਜਨਾਨੀਆਂ ਇਸਤੇਮਾਲ ਕਰ ਰਹੀਆਂ, ਤੇ ਕੀ ਗੱਲ ਸਾਡੇ ਵਾਸਤੇ 20 ਰੁਪਏ ਕੁਝ ਜ਼ਿਆਦੇ ਆ? ਕੀ ਗੱਲ ਅਸੀਂ ਆਪਣੇ ਬੱਚਿਆਂ ਵਾਸਤੇ ਸੁਪਨੇ ਵੇਖੇ ਆ ਵੀ ਉਹਨਾਂ ਦੀ ਪੜ੍ਹਾਈ ਕੀਤੀ ਜਾਵੇ, ਉਹ ਵੀ ਮਤਲਬ ਗੰਦ 'ਚੋਂ ਨਿਕਲ, ਜਿਸ 'ਚ ਅਸੀਂ ਜਿਹੜੇ ਗੰਦ 'ਚ ਅਸੀਂ ਫਸੇ ਆ, ਉਹ 'ਚੋਂ ਨਿਕਲਣਾ ਚਾਹੁੰਦੇ ਆ। ਕੀ ਸਰਕਾਰ ਨੇ ਕਦੀ ਅੱਜ ਤੱਕ ਸੋਚਿਆ ਵੀ ਗਰੀਬ ਲੋਕਾਂ ਨੂੰ ਇੱਥੇ ਇੰਡਸਟਰੀ ਲਿਆਈ ਜਾਵੇ? ਇੰਡਸਟਰੀ ਲਿਆਉਣ ਨਾਲ ਸਾਨੂੰ ਕੀ ਲੋੜ ਹੈ ਦਰ ਦਰ ਤੇ ਠੋਕਰਾਂ ਖਾਣ ਦੀ? ਕਿਵੇਂ ਸਾਨੂੰ ਭੀਖ ਮੰਗਣ ਦਾ ਕੰਮ ਹੈਗਾ ਹੈ? ਕੋਈ ਸਾਨੂੰ
ਗਲਤੀ ਕਿਹਦੀ ਹੈ ਇਹਦੇ ਵਿੱਚ ਜੀ?
ਜ਼ਿਆਦਾਤਰ ਪ੍ਰਸ਼ਾਸਨ ਦੀ, ਸਰਕਾਰ ਦੀ ਆ। ਸਰਕਾਰਾਂ ਜਿਵੇਂ ਕਿ ਬੀਜੇਪੀ ਆ, ਅਕਾਲੀ ਆ, ਕਾਂਗਰਸ ਆ, ਆਮ ਪਾਰਟੀ ਆ, ਵਾਅਦੇ ਸਭ ਨੇ ਤੜੇ ਤੜੇ ਕੀਤੇ ਆ। ਉਹਦੇ ਵਾਅਦੇ ਮੁਤਾਬਕ ਇੱਕ ਵੀ ਵਾਅਦਾ ਨਹੀਂ ਚਲਾਇਆ। ਹੁਣ ਸਾਨੂੰ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਕਿੰਨੀ ਸੀ? 595 ਫੈਕਟਰੀਆਂ ਪੱਖਿਆਂ ਦੀਆਂ ਹੈਗੀਆਂ ਸੀ, 150 ਫੈਕਟਰੀ ਧਾਗੇ ਦੀ, ਖੱਡੀਆਂ ਦਾ ਕੰਮ ਹੀ ਘਰ ਘਰ। ਠੀਕ ਹੈ ਜੀ, ਤੁਸੀਂ ਦੇਖੋ ਵੀ ਕੋਈ ਉਧਰ ਆਟੋ ਚੱਲਦੇ ਸੀ, ਕੋਈ ਰਕਸ਼ਾ ਚਲਾਉਂਦਾ ਸੀ, ਕਿਉਂਕਿ ਲੋਕਾਂ ਘਰ ਘਰ ਕੰਮ ਹੈਗਾ ਸੀ। ਅੱਜ ਕੀ ਹੈਗਾ? ਅੱਜ ਇੰਡਸਟਰੀ ਬੰਦ ਆ। ਅੱਜ ਮੈਨੂੰ ਕਾਮਰੇਡਾਂ ਨੇ ਕਹਿ ਕਹਿ ਕੇ ਬੰਦ ਕੀਤਾ। ਜੇ ਅਸੀਂ ਸਰਕਾਰ ਗਾੜੀ, ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਹਾਂ ਤੇ ਮੀਡੀਆ ਵਾਲੇ ਵੀ, ਵੀ ਸਾਡਾ ਜਿਹੜਾ ਸੰਦੇਸ਼ ਆ ਇਹ ਮੰਤਰੀਆਂ ਤੱਕ, ਸਰਕਾਰਾਂ ਤੱਕ ਪਹੁੰਚਾਇਆ ਜਾਵੇ ਵੀ ਸਾਨੂੰ ਇੰਡਸਟਰੀ ਦਿੱਤੀ ਜਾਵੇ। ਤੇ ਪੰਜਾਬ ਸਭ ਤੋਂ ਜ਼ਿਆਦਾ ਅੱਜ ਕੁੜੀਆਂ ਮੁੰਡਿਆਂ ਦਾ ਬਾਹਰ ਦੀ ਕੰਟਰੀ ਵੱਲ ਮੂੰਹ ਕਰ ਰਹੇ ਆ।
ਲੱਗਦਾ ਕਿ ਇਹ ਸਟੈਂਡ ਹੋਣੇ ਚਾਹੀਦੇ ਆਟੋ ਵਾਲਿਆਂ ਦੇ, ਸਾਰਿਆਂ ਦੇ ਸਟੈਂਡ ਹੋਣੇ ਚਾਹੀਦੇ, ਸਟੈਂਡ ਦੇ ਹਿਸਾਬ ਨਾਲ ਚੱਲਣੇ ਚਾਹੀਦੇ ਆ।
ਭਾਜੀ, ਸਟੈਂਡ ਜਾਂ ਤੇ ਗਰੀਬਾਂ ਨੂੰ ਕੰਮ ਦਿੱਤਾ ਜਾਵੇ, ਇੰਡਸਟਰੀ ਦਿੱਤੀ ਜਾਵੇ, ਤੇ ਸਾਨੂੰ ਲੋੜ ਨਹੀਂ ਆਟੋ ਚਲਾਉਣ ਦੀ ਹੈਗੀ, ਨਾ ਸਾਨੂੰ ਆਟੋ ਚਲਾਉਣ ਦੀ।
ਅੱਜ ਦੇਖਣ ਚ ਆਇਆ
ਭਗਵਾਨ ਕੀ ਆ ਕਿ ਉਹਦੇ ਘਰ ਰੋਟੀ ਪੱਕਣੀ ਨਹੀਂ ਆ, ਮਜਬੂਰੀ ਅਗਲੇ ਦੀ।
ਤੁਹਾਡੇ ਵੱਲੋਂ
ਅੱਜ ਝਗੜਾ ਵੀ, ਸਵਾਰੀਆਂ ਉਤਾਰੀਆਂ ਜਾ ਰਹੀਆਂ, ਝਗੜੇ ਵੀ ਕੀਤੇ ਜਾ ਰਹੇ ਆ।
ਸਰ,
ਇਹਦੇ ਵਿੱਚ ਜੇ ਆਪਾਂ ਕਹਿੰਦੇ ਹੜਤਾਲ ਕੀਤੀ ਹੈ ਤੇ ਆਪਾਂ ਕੀ ਮੰਗਾਂ ਹੈ ਕਿ ਗਲਤੀ ਕਿਹਦੀ ਸਮਝਦੇ ਹੋ ਤੁਸੀਂ ਕਿ ਜਿਹੜੀ ਐਡੀ ਹੜਤਾਲ ਕੀਤੀ ਗਈ ਹੈ, ਪਰ ਆਮ ਲੋਕਾਂ ਨੂੰ ਦਿੱਕਤ ਆ ਰਹੀ ਹੈ?
ਗਲਤੀ ਪ੍ਰਸ਼ਾਸਨ ਦੀ ਆ, ਦੁਨੀਆ ਦੀ ਆ, ਜਿਹੜੇ ਕਿ ਆਟੋ ਵਾਲੇ ਨੂੰ 3.5 ਲੱਖ ਰੁਪਏ ਦੀ ਗੱਡੀ ਦੇ ਰਹੇ ਆ, ਸਬਸਿਡੀ ਕਹਿ ਰਹੇ ਆ, ਸਬਸਿਡੀ ਕਾਹਦੀ ਦੇ ਰਹੇ ਆ?
ਹਾਂਜੀ,
ਇਹ ਦੁਨੀਆ ਨੂੰ ਧੱਕਾ ਹੋ ਰਿਹਾ ਸਾਡੇ ਨਾਲ।
ਕੀ ਭਾਈ ਇਹ ਆ ਕਿ ਸਾਡਾ ਕਿਰਾਇਆ ਵਧੇ, ਸਾਡਾ ਕਿਰਾਇਆ ਨਹੀਂ, ਹੱਕ ਨਹੀਂ ਪੂਰਾ ਮਿਲਦਾ ਜੀ।
ਹਾਂਜੀ, ਹਾਂ, ਕੀ ਹੱਕ ਕੀ ਮੰਗਾਂ ਕੀ ਹੈ ਤੁਹਾਡੀ?
ਹਾਂਜੀ, ਮੰਗਾਂ ਇਹੋ ਕਿ ਸਵਾਰੀ 20 ਰੁਪਏ ਕਿਰਾਇਆ ਦੇਈ ਜਾਵੇ ਰਮਾਨਾ ਤੇ ਸਾਨੂੰ ਕੋਈ ਦਿੱਕਤ ਨਹੀਂ।
ਅੱਛਾ ਜੀ।
ਸਾਨੂੰ 20 ਰੁਪਏ ਦੇਣ ਲੱਗਿਆ ਸਵਾਰੀ ਚੀਕਾਂ ਮਾਰਦੀ ਆ, ਬਾਕੀ ਖਰਚੇ ਕਰਨ ਲੱਗਿਆ ਸਵਾਰੀ ਲੋਕ ਚੀਕਾਂ ਨਹੀਂ ਮਾਰਦੇ।
ਕਈ ਦੇਖਣ ਚ ਆਟੋ ਵਾਲੇ ਵੀ ਸਵਾਰੀਆਂ ਢੋਂਦੇ ਪਏ ਸੀ ਅੱਜ ਦੇ ਦਿਨ।
ਢੋਂਦੇ ਆ, ਪਰ ਉਹ ਗਲਤ ਕਰਨ ਦੇ ਆ, ਅਸੀਂ ਉਹਨਾਂ ਨੂੰ ਖਾਲੀ ਕਰਾ ਰਹੇ ਆ।
ਪਰ ਵੇਖਿਆ ਜਾਵੇ ਕਿ ਇਹ ਹੜਤਾਲ ਦਾ ਫਾਇਦਾ ਚੁੱਕ ਕੇ ਕਈ ਆਟੋ ਵਾਲੇ ਜਿਹੜੇ ਸਵਾਰੀਆਂ ਕੋਲੋਂ ਵੱਧ ਲੋੜ ਤੋਂ ਵੱਧ ਪੈਸੇ ਲੈ ਕੇ ਵੀ ਜਾ ਰਹੇ ਆ।
ਉਹ ਗਲਤ ਆ, ਉਹ ਗਲਤ ਕਰ ਰਹੇ ਆ, ਉਹ ਨਜਾਇਜ਼ ਆ, ਉਹ ਨਜਾਇਜ਼ ਆ ਭਾਈ, ਉਹ ਨਜਾਇਜ਼ ਆਪਾਂ ਕਹਿੰਦੇ ਆ ਇਹ ਚੀਜ਼ ਦਾ, ਉਹ ਬੇਫਾਇਦਾ ਚੁੱਕਣ ਡੇ ਆ।
ਜਿਹੜੇ ਬੈਟਰੀ ਵਾਲੇ ਰਕਸ਼ੇ ਵਾਲੇ ਹੈਗੇ ਉਹ ਵੀ ਢੋ ਰਹੇ ਸੀ ਅੱਜ।
ਤੇ ਕਿੰਨੇ ਵਜੇ ਤੱਕ ਇਹ ਹੜਤਾਲ ਚੱਲੇਗੀ ਜੀ?
ਇਹ ਭਾਈ ਸ਼ਾਇਦ ਹੋ ਸਕਦੀ 5 ਵਜੇ ਹੋਏ, 6 ਵਜੇ ਤੱਕ, ਇੰਨੇ ਵਜੇ ਤੱਕ।
ਭਾਜੀ ਤੁਹਾਨੂੰ
ਨਾ ਪੁਰਸ਼ੋਤਮ ਕਾਲੀਆ।
ਹਾਂਜੀ।
ਕੀ ਮੁੱਖ ਮੰਗਾਂ ਜੀ?
ਮੁੱਖ ਮੰਗਾਂ ਆ ਜੇ ਆਪਣਾ ਕਿਰਾਏ ਦਾ ਆਪਣਾ ਹੈਗਾ ਸੀ, ਸਵਾਰੀ ਕਿਰਾਇਆ ਬੜਾ ਘੱਟ ਦਿੰਦੀ ਆ, 10 ਰੁਪਈਆ ਕਿਰਾਇਆ ਦਿੰਦੀ ਆ। ਡੀਜ਼ਲ ਦਾ ਰੇਟ ਅੱਜ 100 ਰੁਪਈਆ ਹੋ ਚੱਲਿਆ ਜੇ, ਤੇ ਗਰੀਬ ਬੰਦਾ ਕੀ ਕਰੂ ਜੇ ਉਹਨਾਂ ਦੇ ਪੈਸੇ ਵੀ ਨਾ ਪੂਰੇ ਮਿਲੇ? ਤੇ ਜੇ ਅੱਜ ਆਪਾਂ ਸਵਾਰੀ ਕੋਲੋਂ ਆਪਣਾ ਹੱਕ ਮੰਗਣ ਦੇ ਆ, ਸਾਨੂੰ ਸਾਡਾ ਹੱਕ ਨਹੀਂ ਮਿਲ ਰਿਹਾ, ਤੇ ਆਪਾਂ ਉਹ ਵੀ ਨਾ ਮੰਗਾਂ ਮੰਗੀਏ ਤੇ ਕੀ ਕਰੀਏ?
ਪਰ ਦਿੱਕਤ ਕਿਹਨਾਂ ਤੋਂ ਆਉਂਦੀ ਹੈ ਕਿ ਜੇ ਸਵਾਰੀ ਦੀ ਗੱਲ ਕਰੀਏ, ਆਟੋ ਜਿਵੇਂ ਇੱਕ ਆਟੋ ਵਾਲਿਆਂ ਵੱਲੋਂ ਹੀ 10 ਰੁਪਏ ਸਵਾਰੀ।
ਇਹ ਗੱਲ ਇਸ ਤਰ੍ਹਾਂ ਵਾ, ਆਟੋ ਵਾਲਾ ਪੂਰੀ ਵਾਲ ਹੁੰਦਾ ਵਾ, ਆਪਾਂ ਨੂੰ ਕਿਰਾਇਆ ਪੂਰਾ ਮਿਲੇ, ਵਿੱਚ ਜਿਹੜੀ ਸਵਾਰੀ ਆ ਉਹ ਜਿੱਦ ਕਰਕੇ ਬਹਿ ਜਾਂਦੀ ਹੈ। ਕਈ ਆਟੋ ਵਾਲੇ ਕਹਿੰਦੇ ਫਿਰ ਸਾਡੇ ਨਾਲ ਬਹਿ ਜਾਓ।
ਤਾਂ ਸਵਾਰੀਆਂ ਨੂੰ ਬਹੁਤ ਜ਼ਿਆਦਾ ਦਿੱਕਤ ਕਿੰਨੀ ਦੇਰ ਚੱਲੇਗੀ?
ਭਾਜੀ, ਆਪਾਂ ਨੂੰ ਕਿਰਾਇਆ ਪੂਰਾ ਮਿਲੇ ਤੇ ਆਪਾਂ ਨੂੰ ਕੀ ਲੋੜ ਆ ਆਹ ਕੰਮ ਕਰਨ ਦੀ? ਹੁਣ ਪੰਪ ਬੈਟਰੀ ਵਾਲੇ ਵੀ ਕੀ ਕਰਦੇ ਆ, ਆ ਵੀ 10 ਰੁਪਈਆ ਸਵਾਰੀ ਚੁੱਕੀ ਜਾਂਦੇ ਆ।
ਦਿੱਕਤ ਮੇਨ।
ਜੋ ਰੇਟ ਆਟੋ ਵਾਲਾ ਰਹਿਣਾ, ਪੂਰਾ ਰੇਟ ਰਹਿਣ।
ਠੀਕ ਹੈ।
ਕੋਈ ਫਿਰ ਇਹਨਾਂ ਕੋਲ ਕੋਈ ਮੁਸ਼ਕਲ ਨਹੀਂ, ਮੁਸ਼ਕਲ ਇਹੋ ਹੀ ਆ, ਕਿਰਾਇਆ ਘੱਟ ਲੈਂਦੇ ਆ।
ਭਾਈ ਤੁਹਾਡੇ ਵੱਲੋਂ ਅੱਜ ਜਿੰਨੇ ਆਟੋ ਸਵਾਰੀਆਂ ਢੋਂਦੇ ਪਏ ਉਹਨਾਂ ਨੂੰ ਖਾਲੀ ਵੀ ਕਰਾਇਆ ਗਿਆ।
ਭਾਜੀ, ਖਾਲੀ ਉਹਨਾਂ ਨੂੰ ਕਿਰਾਇਆ, ਉਹਨਾਂ ਨੂੰ ਸਿੱਖ ਦੇਣ ਦੇ ਆ। ਤੁਸੀਂ ਆਪਣੇ ਮੰਚ ਤੇ ਸਾਰੇ ਖੜੇ ਹੋ, ਜੇ ਅੱਜ ਤੁਸੀਂ ਚਾਰ ਚਲਾਉਣ ਦੇ, 50 ਜਣੇ ਬੈਠੇ ਆ, ਫਿਰ ਇਹਨੂੰ ਹੜਤਾਲ ਨਹੀਂ ਕਹਿੰਦੇ।
ਤੇ ਹੁਣ ਜਿਹੜੀ ਹੜਤਾਲ ਅੱਜ ਕਿੰਨੀ ਦੇਰ ਚੱਲੇਗੀ?
ਅੱਜ ਸ਼ਾਮ ਤੱਕ 4-5 ਵਜੇ ਤੱਕ ਚੱਲੇਗੀ।
ਮੰਗ ਕੀ ਆ ਤੁਹਾਡੀ?
ਮੰਗ ਇਹੋ ਹੀ ਆ, ਕਿਰਾਇਆ ਪੂਰਾ ਦਿੱਤਾ ਜਾਵੇ, ਕਿਰਾਇਆ ਨਾ ਘੱਟ ਦਿੱਤਾ ਜਾਵੇ। ਜੇ ਸਾਨੂੰ ਕਿਰਾਇਆ ਪੂਰਾ ਮਿਲੂਗਾ ਤਾਂ ਸਮਝ ਲਓ ਸਾਰੀ ਮੁਸ਼ਕਲਾਂ।